ਆਈ।
ਇਕ ਆਵੈ ਇਕ ਜਾਵੈ ਆਈ।
ਇਕ ਆਵੈ ਇਕ ਜਾਵੈ ਆਈ।
ਇਕ ਆਵੈ ਇਕ ਜਾਵੈ ਆਈ।
ਇਕ ਹਰ ਰਾਤੇ ਰਹੈ ਸਮਾਈ।
ਇਕ ਹਰ ਰਾਤੇ ਰਹੈ ਸਮਾਈ।
ਉੱਚਾ ਕਿਉਂ? ਇੱਕ ਦੇ ਕੱਕੇ ਨੂੰ ਸਿਹਾਰੀ ਕੀ ਬਣਦਾ ਇਹਦਾ? ਬੋਲੋ। ਇੱਕ ਦੇ ਕੱਕੇ ਨੂੰ ਸਿਹਾਰੀ ਕੀ ਅਰਥ ਬਣਿਆ? ਤੁਹਾਨੂੰ ਲਿਖਾਇਆ ਸੀ ਕਾਪੀਆਂ 'ਤੇ, ਕਿੰਨੇ ਲਿਖਿਆ? ਬੋਲੋ ਕੀ ਬਣਿਆ ਇੱਕ ਦੇ ਕੱਕੇ ਨੂੰ ਸਿਹਾਰੀ? ਬੋਲਦੇ ਕਿਉਂ ਨਹੀਂ? ਹੋਰ ਇੱਕ ਦੇ ਕੱਕੇ ਨੂੰ ਔਂਕੜ, ਇੱਕ ਦਾ ਕੱਕਾ ਮੁਕਤਾ, ਕੀ ਅਰਥ ਬਣਦੇ ਆ? ਤੁਹਾਨੂੰ ਕਿੰਨੀ ਵਾਰ ਕਰਾਇਆ, ਕਿਤਾਬ ਲਿਖਦੇ ਨੇ ਤੁਸੀਂ। ਇੱਕ ਦਾਤੇ ਇੱਕ ਭੇਖਾਰੀ ਜੀ ਸਭ ਤੇਰੇ। ਜਦੋਂ ਵੀ ਬਾਣੀ 'ਚ ਇੱਕ ਦੇ ਕੱਕੇ ਨੂੰ ਸਿਹਾਰੀ ਆਊਗੀ, ਇਹਦਾ ਅਰਥ ਹੁੰਦਾ ਕਈ। ਲਿਖੋ ਸਾਰੇ, ਤੁਹਾਨੂੰ ਫਿਰ ਭੁੱਲ ਜਾਂਦਾ। ਜਦੋਂ ਗੁਰਬਾਣੀ 'ਚ ਇੱਕ ਦੇ ਕੱਕੇ ਨੂੰ ਸਿਹਾਰੀ ਆਏਗੀ, ਕੀ ਅਰਥ ਬਣਦਾ? ਕਈ, ਅਨੇਕਾਂ, ਬਹੁਵਚਨ। ਜਿਹਦਾ ਪੜ੍ਹਦੇ ਆਪਾਂ ਇੱਕ ਦਾਤੇ, ਉੱਥੇ ਇੱਕ ਦਾਤੇ ਦਾ ਅਰਥ ਹੈ ਕਈ ਦਾਤੇ। ਦੂਸਰਾ ਇੱਕ ਦੇ ਕੱਕੇ ਨੂੰ ਔਂਕੜ, ਸਭਨਾ ਜੀਆਂ ਕਾ, ਉੱਥੇ ਇੱਕ ਦੇ ਕੱਕੇ ਨੂੰ ਕੀ ਆਏਗੀ? ਪੁਰਸ਼ਵਾਚਕ ਵਾਸਤੇ ਇੱਕ ਆਇਆ। ਜਦੋਂ ਇੱਕ ਇਸਤਰੀ ਵਾਚਕ ਵਾਸਤੇ ਆਊਗਾ, ਮੁਕਤ ਆਊਗਾ। ਗੁਰਾ ਇੱਕ ਦੇ ਬੁਝਾਈ, ਗੁਰਾ ਇੱਕ ਬੁਝਾਈ ਦਾ ਕੀ ਅਰਥ ਹੈ? ਸਿੱਖਿਆ। ਹੇ ਗੁਰੂ, ਇੱਕ ਸਿੱਖਿਆ ਮੈਨੂੰ ਬਖਸ਼ ਦੇ। ਤੇ ਫਿਰ ਬੋਲੋ, ਜਦੋਂ ਇੱਕ ਦੇ ਕੱਕੇ ਨੂੰ ਸਿਹਾਰੀ ਕੀ ਅਰਥ ਬਣੇ? ਸ਼ਾਬਾਸ਼। ਇੱਕ ਦੇ ਕੱਕੇ ਨੂੰ ਸਿਹਾਰੀ ਕੀ ਅਰਥ ਬਣੇ? ਬਹੁਵਚਨ ਕਈ। ਇੱਕ ਦੇ ਕੱਕੇ ਨੂੰ ਔਂਕੜ ਕੀ ਅਰਥ ਬਣੇ? ਪੁਰਸ਼ਵਾਚਕ ਇੱਕ। ਇੱਕ ਦਾ ਕੱਕਾ ਮੁਕਤਾ ਕੀ ਅਰਥ ਬਣੇ? ਇਸਤਰੀਵਾਚਕ। ਇਹ ਯਾਦ ਰੱਖਣਾ ਤੁਸੀਂ ਹੁਣ। ਹਾਂਜੀ ਬੋਲੋ। ਇੱਕ ਆਵੈ ਇੱਕ ਜਾਵੈ ਆਈ।
ਆਵੈ ਇਕ ਜਾਵੈ ਆਈ।
ਇੱਕ ਹਰ ਰਾਤੇ ਰਹੈ ਸਮਾਈ।
ਇਕ ਹਰ ਰਾਤੇ ਰਹੈ ਸਮਾਈ।
ਇਕ ਧਰਨ ਗਗਨ ਮੈਂ ਠੌਰ ਨ ਪਾਵੈ।
ਇਕ ਧਰਨ ਗਗਨ ਮੈਂ ਠੌਰ ਨ ਪਾਵੈ।
ਉੱਚਾ ਕਿਉਂ ਨਹੀਂ ਬੋਲਦੇ? ਸੇ ਕਰਮਹੀਨ ਹਰ ਨਾਮ ਨਾ ਧਿਆਵੈ।
ਸੇ ਕਰਮਹੀਨ ਹਰ ਨਾਮ ਧਿਆਵੈ।
ਗੁਰ ਪੂਰੇ ਤੇ ਗਤ ਮਿਤ ਪਾਈ।
ਗੁਰ ਪੂਰੇ ਤੇ ਗਤ ਮਿਤ ਪਾਈ।
ਏ ਸੰਸਾਰ ਬਿਖ ਵਤ।
ਏ ਸੰਸਾਰ ਬਿਖ ਵਤ।
ਅਤ ਭੌਜਲ।
ਅਤ ਭੌਜਲ।
ਗੁਰ ਸ਼ਬਦੀ ਹਰ ਪਾਰ ਲੰਘਾਈ।
ਗੁਰ ਸ਼ਬਦੀ ਹਰ ਪਾਰ ਲੰਘਾਈ।
ਰਹਾਉ।
ਰਹਾਉ।
ਜਿਨ ਕੋ ਆਪ ਲਏ ਪ੍ਰਭ ਮੇਲ।
ਜਿਨ ਕੋ ਆਪ ਪ੍ਰਭ ਮੇਲ।
ਤਿਨ ਕੋ ਕਾਲ ਨ ਸਾਕੈ ਪੇਲ।
ਤਿਨ ਕੋ ਕਾਲ ਨ ਸਾਕੈ ਪੇਲ।
ਗੁਰਮੁਖ ਨਿਰਮਲ ਰਹੈ ਪਿਆਰੇ।
ਗੁਰਮੁਖ ਨਿਰਮਲ ਰਹੈ ਪਿਆਰੇ।
ਜਿਉ ਜਲ ਅੰਬ ਊਪਰ ਕਮਲ ਨਿਰਾਰੇ।
ਜਿਉ ਜਲ ਅੰਬ ਉਪਰ ਕਮਲ ਨਿਰਾਰੇ।
ਹਾਂ, ਜਿਉ ਜਲ ਅੰਬ, ਅੰਬ ਦਾ ਅਰਥ ਹੈ ਪਾਣੀ। ਅੰਬ ਦਾ ਅਰਥ ਵੀ ਪਾਣੀ ਆ, ਜਲ ਦਾ ਅਰਥ ਵੀ ਪਾਣੀ ਆ। ਜਿਵੇਂ ਆਪਾਂ ਕਹਿੰਦੇ ਆਬ, ਆਬ ਦਾ ਕੀ ਅਰਥ ਹੁੰਦਾ? ਬੋਲੋ, ਆਬ ਦਾ ਕੀ ਅਰਥ ਹੁੰਦਾ? ਪਾਣੀ। ਉੱਚਾ ਕਿਹਨੂੰ ਬੋਲਦੇ?